ਹਾਂਜੀ ਲੱਕੀ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਤੋਂ ਤੇ ਮੈਂ ਆਈ ਸੀ ਇੱਧਰ ਤੇ ਮੈਂ ਕਿਹਾ ਚੱਲ ਕੁਛ ਦੇਖ ਆਵਾਂ, ਹਨਾ। ਤੇ ਮੈਂ ਤੁਹਾਨੂੰ ਦੱਸਦੀ, ਅੱਜ ਮੇਰਾ ਪੂਰਾ ਡੇ ਖਰਾਬ ਹੋ ਗਿਆ ਹੈਗਾ। ਖਰਾਬ ਕਿੱਦਾਂ ਹੋਇਆ ਹੈਗਾ? ਸਵੇਰੇ ਮੈਨੂੰ ਗੋਰੀ ਬੀਬੀ ਦਾ ਮੈਸੇਜ ਆਇਆ ਕਿ ਤੇ ਕੰਮ ਤੇ ਆਉਣਾ ਆ, ਠੀਕ ਹੈ, 10:30 ਵਜੇ। ਚੱਲ ਮੈਂ ਵੇਟ ਕਰਦੀ ਰਹੀ, ਕਰਦੀ ਰਹੀ, ਫਿਰ ਉਹਦਾ ਦੁਬਾਰਾ ਮੈਸੇਜ ਆ ਗਿਆ, ਕਹਿ ਰਹੀ ਹੈ ਕਿ ਨਹੀਂ ਨਹੀਂ, ਮੈਂ 1:30 ਵਜੇ ਆਉਂਗੀ, ਠੀਕ ਹੈ। ਚੱਲ ਮੈਂ ਚਰਚ ਵੀ ਨਹੀਂ ਗਈ ਹੈਗੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਹਨਾ, ਚੱਲ ਵੇਟ ਕਰ ਲੈਂਦੇ, ਜਾਣਾ ਵੀ ਕਿੱਥੇ ਆ, ਹਨਾ। ਆਈ ਮੀਨ ਫਿਰ ਮੈਂ ਚਰਚ ਜਾਊਂਗੀ, ਫਿਰ ਭੱਜੀ ਭੱਜੀ ਫਿਰ ਆਊਂਗੀ, ਹਨਾ। ਤੇ ਬਸ ਫਿਰ ਇੱਦਾਂ ਹੀ ਪੂਰਾ ਟਾਈਮ, ਆਈ ਨਹੀਂ ਹੈਗੀ, 1:30 ਵੱਜ ਗਿਆ। ਉਹ ਫਿਰ ਉਹਦਾ ਮੈਸੇਜ ਆਇਆ, ਫੋਨ ਆਇਆ ਕਿ ਸੋਰੀ, ਮੈਂ ਆ ਨਹੀਂ ਸਕਦੀ, ਹਨਾ। ਤੇ ਮੈਨੂੰ ਇੰਨਾ ਗੁੱਸਾ ਆਇਆ ਨਾ, ਉਫ, ਮੈਂ ਦੱਸ ਨਹੀਂ ਸਕਦੀ, ਹਨਾ। ਹਾਰ ਕੇ ਫਿਰ ਮੈਂ ਇਕੱਲੀ ਇੱਧਰ ਘੁੰਮਣ ਆਈ ਹਾਂ। ਮੈਂ ਕਿਹਾ ਚੱਲ ਮਾੜਾ ਮੋਟਾ ਘੁੰਮਾਂ, ਠੀਕ ਹੈ, ਫਿਰ ਦੇਖਦੇ ਹਾਂ। ਬੜਾ ਮੈਨੂੰ ਗੁੱਸਾ ਚੜ੍ਹਿਆ ਮੈਂ ਇਸ ਮੈਟਰ ਬਾਰੇ, ਹਨਾ, ਕਿ ਮੇਰਾ ਅੱਜ ਡੇ ਪੂਰਾ ਖਰਾਬ ਗੋਰੀ ਬੀਬੀ ਨੇ ਕਰ ਦਿੱਤਾ ਹੈਗਾ। 30-35 ਯੂਰੋ ਵਾਲਾ ਕੰਮ ਹੈਗਾ। ਚਲੋ ਫਿਰ ਕਹਿ ਰਹੀ ਹੈ ਨੈਕਸਟ ਸੈਟਰਡੇ ਆਉਣਾ ਆ। ਹੁਣ ਫਿਰ ਮੈਂ ਉਹਨੂੰ ਗੁੱਸੇ 'ਚ ਮੈਸੇਜ ਕੀਤਾ, ਮੈਂ ਕਿਹਾ ਮੇਰਾ ਜੇ ਟਾਈਮ ਹੋਇਆ ਤਾਂ ਮੈਂ ਆਉਂਗੀ, ਠੀਕ ਹੈ, ਨਹੀਂ ਮੈਂ ਨਹੀਂ ਆਉਂਦੀ। ਅੱਜ ਮੇਰਾ ਪੂਰਾ ਡੇ ਖਰਾਬ ਹੋ ਗਿਆ। ਮੈਂ ਉਹੀ ਹੁਣ ਦੁਕਾਨਾਂ ਵੱਲ ਘੁੰਮਣ ਆਈ ਹਾਂ। ਮੈਂ ਕਿਹਾ ਚੱਲ ਮਾੜੀਆਂ ਮੋਟੀਆਂ ਦੁਕਾਨਾਂ ਦੇਖ ਲਵਾਂ, ਹੋਰ ਉੱਥੇ ਕੀ ਕਰਨਾ ਹੈ ਲੋਕੋ ਜੀ। ਮੈਂ ਕਿਹਾ ਚੱਲ ਇੱਕ ਅੱਧੀ ਆਪਣੇ ਲਈ ਡਰੈਸ ਦੇਖਦੀ ਹਾਂ ਗਰਮੀਆਂ ਵਾਲੀ। ਫਿਰ ਮੈਂ ਸੋਚਦੀ ਹਾਂ ਮੇਰੇ ਕੋਲ ਕੱਪੜੇ ਬਹੁਤ ਜ਼ਿਆਦਾ ਆ। ਫਿਰ ਮੈਂ ਸੋਚਦੀ ਹਾਂ ਮੈਂ ਠਹਿਰ ਕੇ ਲੈ ਲੈਂਦੀ, ਮੈਨੂੰ ਆਪਣੀ ਸਮਝ ਲੱਗਦੀ ਨਹੀਂ ਮੈਂ ਕਿਆ ਕਰਾਂ। ਬਹੁਤ ਚਿਰ ਬਾਅਦ ਮੈਂ ਮੈਕਡੋਨਲਡਸ ਗਈ। ਮੈਂ ਕਿਹਾ ਚੱਲ 50 ਸੈਂਟ ਵਾਲੀ ਆਈਸਕ੍ਰੀਮ ਖਾ ਲਈਏ। 50 ਸੈਂਟ ਵਾਲੀ ਨਹੀਂ, ਹੁਣ 80 ਸੈਂਟ ਦੀ ਹੋ ਗਈ ਆ। ਮੈਂ ਕਿਹਾ ਚੱਲ ਕੋਈ ਨਹੀਂ। ਓਕੇ, ਮੈਂ ਲਈ ਆ ਮੈਕਡੋਨਲਡਸ ਆਈਸਕ੍ਰੀਮ 80 ਸੈਂਟ ਦੀ। ਇਹ ਪਹਿਲਾਂ ਆਉਂਦੀ ਸੀਗੀ 50 ਸੈਂਟ ਦੀ, ਠੀਕ ਹੈ। ਪਹਿਲਾਂ 30 ਸੈਂਟ ਦੀ ਆਉਂਦੀ ਸੀ, ਫਿਰ 50 ਸੈਂਟ ਦੀ ਹੋ ਗਈ ਹੈਗੀ ਆ ਤੇ ਹੁਣ ਕਰ ਦਿੱਤੀ ਇਹਨਾਂ ਨੇ 80 ਸੈਂਟ ਦੀ, ਹੈ ਨਾ। ਹੌਲੀ ਹੌਲੀ ਸਾਰੇ ਪਾਸੇ ਮਹਿੰਗਾਈ ਹੁੰਦੀ ਜਾਂਦੀ ਆ। ਚੱਲ ਮੈਂ ਟਰਾਈ ਕਰਾਂ। ਜਦੋਂ ਫਿਰ ਮੈਂ ਬਾਜ਼ਾਰ ਵਿੱਚ ਸੀ, ਫਿਰ ਮੈਂ ਦੇਖਿਆ ਇੱਕ ਬੰਦਾ ਉਹ ਆਰਟ ਬਣਾ ਰਿਹਾ ਸੀਗਾ, ਬਹੁਤ ਸੋਹਣੇ, ਹੈ ਨਾ। ਉਹ ਦੇਖ ਛੋਟੇ ਛੋਟੇ ਡੋਗੀ ਕੁੱਤੇ ਕਿੰਨੇ ਸੋਹਣੇ ਸੋਹਣੇ ਬਣਾ ਕੇ ਵਿਚਾਰੇ ਨੇ ਰੱਖੇ ਹੋਏ ਸੀਗੇ। ਹਾਏ, ਮੇਰੇ ਕੋਲ ਟੁੱਟੇ ਹੋਏ ਪੈਸੇ ਹੈ ਨਾ ਸੀ। ਮੈਨੂੰ ਕੱਲ੍ਹ ਦਾ ਇਹੀ ਦੁੱਖ ਮਾਰੀ ਜਾਂਦਾ ਕਿ ਮੈਂ ਕਾਸ਼ ਉਹਨੂੰ ਪੈਸੇ ਦੇ ਦਿੰਦੀ, ਹੈ ਨਾ, ਵਿਚਾਰੇ ਦਾ। ਦੇਖ ਕਿੰਨੀ ਵਧੀਆ ਉਹਦੇ ਹੱਥ ਦੀ ਕਲਾ ਆ। ਰੱਬ ਇਹਨੂੰ ਬਲੈਸ ਕਰੇ, ਰੱਬ ਇਹਨੂੰ ਮਿਹਰ ਕਰੇ ਇਹਦੇ ਤੇ, ਵਿਚਾਰੇ ਬੰਦੇ ਤੇ। ਮੈਨੂੰ ਸੱਚੀ ਬਹੁਤ ਤਰਸ ਆਇਆ, ਹਨਾ। ਮਿਹਨਤ ਦਾ ਮੁੱਲ ਬਾਬਾ ਜੀ ਇੱਕ ਦਿਨ ਇਹਦੀ ਜ਼ਰੂਰ ਪਾਊਗਾ। ਜੀ ਦੁਨੀਆ ਦੇ ਜਿਸ ਮਰਜ਼ੀ ਕੋਨੇ 'ਚ ਚੱਲ ਜਾਓ, ਠੀਕ ਹੈ, ਚਾਰੇ ਪਾਸੇ ਤੁਹਾਨੂੰ ਕੱਪੜਾ ਹੀ ਕੱਪੜਾ ਨਜ਼ਰ ਆਊਗਾ, ਕੱਪੜਾ ਹੀ ਕੱਪੜਾ, ਬਸ ਦੁਨੀਆ ਬਸ ਨਾ। ਹੇਅਰ ਸਟਾਈਲ ਹੋ ਗਿਆ, ਦੇਖੋ ਦੇਖੋ, ਐਸੇ ਕਰੋ, ਐਸੇ ਕਰੋ, ਦੇਖੋ ਹੇਅਰ ਸਟਾਈਲ ਹੋ ਗਿਆ। ਕਹਾਂ ਗੁੱਤ ਕਿੱਥੇ ਆ? ये ऐसा करो, ऐसा करो जैसे मैं करती हूँ।
You feel you cry.
ये यार, ये
Before you
ये ਬਰਾਵੋ, ਬਰਾਵੋ ਬੱਚਾ, ਬਰਾਵੋ।
Thank you, ਦੀਦੀ।
Welcome ਬੇਟਾ। ਹੈਪੀ ਦੀਦੀ, ਮੋਰ ਹੈਪੀ। ਨਾ ਨਾ, ਐਸਾ ਹੁੰਦਾ ਹੈ ਪਰਦੇਸਾਂ ਦੇ ਵਿੱਚ, ਹੈ ਨਾ ਯਾਰ, ਇਹ ਪਰਦੇਸਾਂ ਦੀ ਲਾਈਫ ਹੈ, ਹਨਾ। ਤੁਹਾਨੂੰ ਕੋਈ ਹੱਸ ਕੇ ਬੁਲਾਉਂਦਾ ਨਾ, ਮਤਲਬ ਬਹੁਤ ਜ਼ਿਆਦਾ ਖੁਸ਼ੀ ਹੋ ਜਾਂਦੀ ਆ। ਜੇ ਕੋਈ ਇੱਥੇ ਆਈ ਸੀਗੀ, ਮੈਂ ਥ੍ਰੈਡਿੰਗ ਕਰਨ ਆਈ ਸੀਗੀ। ਇਹਦੀ ਮਾਂ ਕੋਲ, ਇਹਦੀ ਮਾਂ ਹੈਗੀ ਉਧਰੋਂ ਸਾਊਥ ਇੰਡੀਅਨ ਹੈਗੀ ਆ, ਤੇ ਇਹ ਕਹਿ ਰਹੀ ਹੈ ਕਿ ਮੇਰਾ ਵੀ ਆਪਣੇ ਜੈਸਾ ਹੇਅਰ ਸਟਾਈਲ ਕਰੋ, ਹੈ ਨਾ ਮਾਰੀਨਾ? अच्छा लगा ना? देखो मैंने बनाया।
Happy? You happy?
Yeah, I'm happy.
Bravo.
Take all Romanos.
ਮੈਂ ਕਿਹਾ ਚੱਲ ਕਰ ਦਿੰਦੇ ਹਨਾ, ਬੱਚੀ ਆ ਵਿਚਾਰੀ।
Why you take my wife? He can do this thing.
This one,
हाँ?
दीदी को प्यार करती।
हाँ, मेरे को प्यार, कितना प्यार करते बोलो। ये देखे, बहुत प्यार करती है बच्ची मेरे को ना।
हाँ।
ਦੇਖੋ ਕਿੰਨੇ ਸੋਹਣੇ ਹਨ ਬੱਚੇ ਵਿਚਾਰੇ। ਕੋਈ ਨਾ ਕੋਈ ਚੀਜ਼ ਇਹਨੂੰ ਮੈਂ ਲਿਆ ਦਿੰਦੀ ਹੁੰਦੀ ਵਿਚਾਰੀ ਨੂੰ ਖਾਣ ਨੂੰ, ਹਨਾ?
हाँ।
मुझे याद भी करते हो, मिस भी करते होते हो?
हाँ।
कितना मिस करते हो?
ज़्यादा।
ਦੇਖੋ, ਬਹੁਤ ਵਿਚਾਰੀ ਮੇਰਾ ਕਰਦੀ ਹੈ। ਇਹ ਹੁਣ ਮੈਂ ਹੇਅਰ ਸਟਾਈਲ ਕਰੂੰਗੀ।
Hello.
चलो, अच्छा लगा ना आपको?
My friend.
ਮੈਂ ਕਿਹਾ ਚੱਲ ਕਰ ਹੀ ਦਿੰਦੀ ਹਾਂ ਵਿਚਾਰੇ ਦਾ। ਹਾਂਜੀ ਲੱਕੀ ਜੀ, ਮੈਂ ਆ ਗਈ ਸੀ ਘਰ ਤੇ ਮੈਂ ਹੁਣੇ ਆਈ ਹਾਂ ਤੇ ਮੈਂ ਉੱਥੋਂ ਫੁੱਲ ਤੋੜ ਕੇ ਲੈ ਕੇ ਆਈ ਹਾਂ। ਫੁੱਲ ਜਿੱਦਾਂ ਤੁਹਾਨੂੰ ਪਤਾ ਕਿ ਮੇਰੇ ਫੇਵਰੇਟ ਹੈਗੇ ਆ ਹਨਾ, ਫੁੱਲਾਂ ਤੋਂ ਬਿਨਾਂ ਤਾਂ ਮੇਰੀ ਲਾਈਫ ਕੁਛ ਵੀ ਨਹੀਂ ਹੈਗੀ। ਮੈਨੂੰ ਫੁੱਲ ਬਹੁਤ ਸੋਹਣੇ ਲੱਗਦੇ ਹੈਗੇ ਆ ਤੇ ਮੈਂ ਤੁਹਾਨੂੰ ਆ ਵੀ ਦਿਖਾਲਦੀ ਹਾਂ। ਤੇ ਆਹ ਦੇਖੋ, ਮੈਂ ਲੈ ਕੇ ਆਈ ਸੀ ਉਹ ਔਰ ਦੁਪਹਿਰ ਕਿਹੜੀ ਲੈ ਕੇ ਆਈ ਸੀ, ਇਹ ਵੀ ਗਰੋ ਹੋ ਗਈ, ਇਹ ਵੀ ਫੁੱਲ ਕਾਫੀ ਨਿਕਲਿਆ ਆਇਆ, ਕਿੰਨੇ ਦਿਨ ਹੋ ਗਏ ਹੈਗੇ, ਮੇਰਾ ਟਾਈਮ ਹੀ ਨਾ ਲੱਗਿਆ ਹੈਗਾ। ਚਲੋ ਫਿਰ ਮੈਂ ਆਈ ਹਾਂ ਤੇ ਹੁਣ ਮੈਂ ਖਾਊਂਗੀ ਰੋਟੀ ਪਾਣੀ, ਠੀਕ ਹੈ। ਸਵੇਰ ਨੂੰ ਫਿਰ ਮੈਂ ਕੰਮ ਤੇ ਜਾਣਾ ਹੈਗਾ। ਤੇ ਸੋ ਫਿਰ ਆਪਾਂ ਕੱਲ੍ਹ ਮਿਲਦੇ ਹਾਂ, ਠੀਕ ਹੈ ਜੀ, ਨਵੀਂ ਵੀਡੀਓ ਦੇ ਨਾਲ, ਇੱਕ ਨਵੀਂ ਲਾਈਫ ਦੇ ਨਾਲ, ਨਵੀਂ ਬਲੈਸਿੰਗ ਦੇ ਨਾਲ, ਠੀਕ ਹੈ। ਤੇ ਜਦ ਤੱਕ ਦੇ ਲਈ bye bye and God bless you all.